बाबा सी सोच ते अमेडकर चमाई अम्बेडर

मुदा <pedestrianfunded> E yeah.

ਤੇਰੀ ਨੇਕ ਕਮਾਈ ਜਿਨੇ ਸੁੱਤੀ ਕਾਮ ਨਗਾਈ ਬਾਬਾ ਸਾਹਿਬ ਤੇਰੀ ਨੇਕ ਕਮਾਈ ਜਿਨੇ ਸੁੱਤੀ ਕਾਮ ਨਗਾਈ ਮੇਰੀ ਮਾਂ ਤੇਰੀ ਸੋਹਣ ਤੇ ਕਰਾ ਦੇਾਂਗੇ ਠੋਕੇ ਮੇਰੀ ਮਾਂ ਤੇਰੀ ਸੋਹਣ ਤੇ ਕਰਾ ਦੇਾਂਗੇ ਠੋਕੇ ਬਾਬਾ ਸਾਹਿਬ ਤੇਰੀ ਨੇਕ ਕਮਾਈ ਜਿਨੇ ਸੁੱਤੀ ਕਾਮ ਨਗਾਈ ਬਾਬਾ ਸਾਹਿਬ ਤੇਰੀ ਨੇਕ ਕਮਾਈ ਜਿਨੇ ਸੁੱਤੀ ਕਾਮ ਨਗਾਈ ਮੇਰੀ ਮਾਂ ਤੇਰੀ ਸੋਹਣ ਤੇ ਕਰਾ ਦੇਾਂਗੇ ਠੋਕੇ ਬਾਬਾ ਸਾਹਿਬ ਦੀ ਸੋਹਣ ਤੇ ਕਰਾ ਦੇਾਂਗੇ ਠੋਕੇ ਬਾਬਾ ਸਾਹਿਬ ਦੀ ਸੋਹਣ ਤੇ ਕਰਾ ਦੇਾਂਗੇ ਠੋਕੇ बाबा साख भाई बाबा सुठी कौम जुाई बाबा साग्री टेकाई जिन सुठी कौम जॻाई बाबा साग्री जेके सुधी कौम जुाई बाबा साफ़ सुती कौम जॻाई ਕੋਈ ਨਹੀਂ ਜੀ ਵੀਰ ਸਾਕ ਕੋਈ ਨਹੀਂ ਕੋਈ ਜਿਆਦਾ ਦਿੱਤਾ ਜਾਂਦਾ ਹੈ ਜਿਹਦੇ ਪ੍ਰਤੀ ਜੋ ਸਾਡਾ ਲੋਕ ਸਹਿਰ ਉਹ ਲਗਾਤਾਰ ਚੱਲੇਗਾ ਜਿਸ ਤਰ੍ਹਾਂ ਅੱਜ ਇਸ ਅਸਥਾਨ ਦੇ ਵਿੱਚ ਹਾਂਜੀ ਬਦਨ ਸਰ ਆਪਣਾ ਨਾਮ ਦੱਸ ਕੀ ਅੱਜ ਦੇ ਪ੍ਰੋਗਰਾਮ ਵਾਲਾ ਮੇਰਾ ਨਾਮ ਕਵਲਜੀਤ ਸਿੰਘ ਸੋਹਤਾ ਪੰਜਾਬ ਪ੍ਰਧਾਨ ਬਸਪਾ ਅੰਬੇਦਕਰ ਪਾਰਟੀ ਅੱਜ ਦਾ ਜੋ 26 ਜਨਵਰੀ ਨੂੰ 바ਵਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਤੇ ਅਟੈਕ ਕੀਤਾ ਅਸੀਂ बसपा ਅbedkar ਪਾਰਟੀ ਵੱਲੋਂ ਉਸਦੀ ਨਿੰਦਿਆ ਕਰਦੇ ਹਾਂ ਅੱਜ ਭੰਡਾਰੀ ਪੁਲ ਤੋਂ बसपा ਅbedkar ਪਾਰਟੀ ਦੇ ਸਾਰੇ ਵਰਕਰ ਸਬਾਨਾ ਵੱਲੋਂ ਹਾਲਗੇੜ ਦੇ ਵਿੱਚੋਂ ਦੀ ਸ਼ਾਂਤਮਈ ਟੰਗਣਾ ਇੱਕ ਰੋਸ ਮਾਰਚ ਕੱਢਿਆ ਗਿਆ ਸਾਡੇ ਅੰਦਰ ਇੱਕ ਰੋਸ ਆ ਵੀ ਸਾਡੇ ਰਹਿਬਰ ਦੇ ਨਾਲ ਇਹ ਅਟੈਕ ਹੋਇਆ ਇਹ ਕਿਹੜੀਆਂ ਏਜੰਸੀਆਂ ਦੀ ਸਾਜ਼ਿਸ਼ ਆ ਉਹ ਏਜੰਸੀਆਂ ਦਾ ਜ਼ਾਹਰ ਕੀਤਾ ਜਾਵੇ ਕਿਤੇ ਜੇ 26 ਜਨਵਰੀ ਦਾ ਵੱਡਾ ਦਿਨ ਹੁੰਦਾ ਵਾ ਪੂਰੇ ਦੇਸ਼ 'ਚ ਇੰਨੀ ਸਿਕਿਉਰਿਟੀ ਲਈ ਹੁੰਦੀ ਹੈਗਾ ਪੁਲਿਸ ਪਹੁੰਚਦਾ ਪਰ ਦਿਨ ਦਿਹਾੜੇ ਦਾ ਕੰਮ ਹੋ ਜਿਹੜਾ ਕਿੰਨੇ ਨੀਂਦਾਂ ਸਮੇਂ ਦੇਉ ਇਹ ਬਿਲਕੁਲ ਇੱਕ ਸਵਾਲੀਆ ਇਨਸਾਨ ਹੈ ਨਿਸ਼ਾਨ ਹੈ ਵੀ 바ਵਾ ਸਾਹਿਬ ਡਾਕਟਰ ਮੇੜਕਰ ਦਾ 26 ਜਨਵਰੀ ਦਾ ਦਿਨ ਸੀ ਉਸ ਦਿਨ ਹੀ ਇਹ ਦਿਨ ਕਿਉਂ ਚੁਣਿਆ ਗਿਆ ਇਹ ਤਾਂ ਪੰਜਾਬ ਪੁਲਿਸ ਦੀ ਮਾਨ ਸਰਕਾਰ ਦੀ ਇੰਟੈਲੀਜੈਂਸੀ ਦੱਸੇ ਪੀ ਇਹ ਦਿਨ ਕਿਉਂ ਚੁਣਿਆ ਗਿਆ ਜੇ ਤੁਹਾਨੂੰ ਪਤਾ ਹੀ ਤੇ ਤੁਸੀਂ ਪ੍ਰਸ਼ਾਸਨ ਨੂੰ ਕਿਉਂ ਨਹੀਂ ਦੱਸਿਆ ਇਹਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇਣ। ਅੰਮ੍ਰਿਤਸ਼ਰ ਕਿੰਦੇ ਪੰਜਾਬ ਦੇ ਮੁੱਖ ਮੰਤਰੀ ਵੀ ਲਾਰਡ ਵਾਲੇ ਸਿੱਧੀ ਅਖੀ ਹੈ ਪੰਜਾਬ ਦਾ ਮਾਹੌਲ ਜਿਹੜਾ ਬੜਾ ਵਧੀਆ ਵਾ ਤੁਸੀਂ ਕਿਸ਼ਤਾ ਦੇ ਦੋ ਜੀ। ਪੰਜਾਬ ਦਾ ਤਿੰਨ ਸਾਲਾਂ ਤੋਂ ਮਾਹੌਲ ਭਲੀ ਭਾਂਤੀ ਤੁਸੀਂ ਜਾਣਦੇ ਜੋ ਆਏ ਦਿਨ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲਦੀਆਂ ਆਏ ਦਿਨ ਨਸ਼ਾ ਤਸਕਰ ਵੱਡੀ ਪੱਦਰ ਤੇ ਨਸ਼ਾ ਵੇਚ ਰਹੇ ਆ ਆਏ ਦਿਨ ਥਾਣਿਆਂ ਦੇ ਵਿੱਚ ਬੰਬ ਪਟਾਕੇ ਚੱਲ ਰਹੇ ਆ ਤੇ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਲ ਬਹੁਤ ਮੱਦ ਘਟਈ ਘਟਨਾ ਵਾਪਰੀ ਆ ਇਹ ਪੰਜਾਬ ਸਰਕਾਰ ਬਿਲਕੁਲ ਨਕਮੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਫੇਲ ਹੋ ਚੁੱਕੇ ਆ 26 ਜਨਵਰੀ ਵਾਲੇ ਦਿਨ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ 27 ਤਰੀਕ ਨੂੰ ਤੁਹਾਡੇ ਕੁਝ ਕੈਬਨਟ ਮਨਿਸਟਰ ਜਿਨ੍ਹਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਸੰਤਰੀਆਂ ਤੋਂ ਮੰਤਰੀ ਬਣਨ ਦਾ ਮੌਕਾ ਮਿਲਿਆ ਪਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਤੇ ਉਹਨਾਂ ਦੀ ਪ੍ਰਕਿਰਿਆਵਾਂ ਤੇ ਜਰਾਬਾਂ ਪਾ ਕੇ ਆ ਕੇ ਮੱਥਾ ਟੇਕ ਕੇ ਗਏ ਇੱਕ ਫਾਰਮੈਲਟੀ ਪੂਰੀ ਕਰਕੇ ਗਏ ਤੇ ਬਾਅਦ ਚ ਉਹਨਾਂ ਨੇ ਮੇਅਰ ਅਨਾਉਂਸ ਕਰ ਦਿੱਤਾ ਇਹ ਤੇ ਲੋਕਤੰਤਰ ਦਾ ਘਾਣ ਕੀਤਾ ਸੰਵਿਧਾਨ ਦੀ ਰੱਖਿਆ ਕਰਨ ਦੀ بجائے ਇਹਨਾਂ ਨੇ ਸੰਵਿਧਾਨ ਦਾ ਘਾਣ ਕੀਤਾ ਜੇਕਰ ਪੰਜਾਬ ਸਰਕਾਰ ਜੇਕਰ ਆਪਣਾ ਪੇਅਰ ਚੁਣ ਗਿਆ ਧੱਕੇ ਨਾਲ ਚੁਣ ਗਿਆ ਤੇ ਇਹਦਾ ਜਿਹੜਾ ਬਹੁਮਤ ਆ ਜੇ ਚਾਹੁੰਦੇ ਆ ਵੀ ਸਾਡੇ ਕੋਲ ਬਹੁਮਤ ਆ ਤੇ ਆਪਣਾ ਬਹੁਮਤ ਪ੍ਰੈਸ ਰਹੀਂ ਆਪਣਾ ਦੱਸਿਆ ਜਾਵੇ ਵੀ ਸਾਡੇ ਕੋਲ ਬਹੁਮਤ ਆ ਪਰ ਅਸੀਂ ਕਹਿੰਦੇ ਆ ਵੀ ਲੋਕਤੰਤਰ ਦਾ ਸ਼ਰਿਆਮ ਧੱਜੀਆਂ ਡਾਈਆਂ ਗਈਆਂ ਆ ਅੰਬੇਡਕਰ ਸਾਹਿਬ ਦੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੂੰ 27 ਤਰੀਕ ਬਦਲ ਕੇ ਅੱਗੇ ਦਾ ਦਿਨ ਰੱਖ ਦੇਣਾ ਚਾਹੀਦਾ ਸੀ ਇਹ ਸਰਕਾਰ ਬਿਲਕੁਲ ਨਕਮੀ ਸਰਕਾਰ ਆ ਕੰਮ ਕੀਤਾ ਇਹ ਅਸੀਂ برداشت ਨਹੀਂ ਕਰ ਸਕਦੇ ਲੱਗਦਾ ਵੀ ਉਹ ਨੌਜਵਾਨ ਸੀ ਦੁਬਈ ਤੋਂ ਵਾਪਸ ਆਇਆ ਸੀ ਕੀ ਲੱਗਦਾ ਕਿ ਮਨਸ਼ਾ ਹੋ ਗਈ ਦੀ ਉਹ ਇੱਥੇ ਅਗ ਸ਼ਾਮ ਕਰਦਾ ਇਹ ਬਿਲਕੁਲ ਜੀ ਵੇਖੋ ਦੁਬਈ ਤੋਂ ਜਿਹੜਾ 3 ਮਹੀਨੇ ਤੋਂ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਿਹਾ ਉਹਦੀ ਕੁਝ ਨਾ ਕੁਝ ਮਨਸ਼ਾ ਕਿਸੇ ਨਾ ਕਿਸ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਤੁਸੀਂ ਪੰਜਾਬ ਚ ਜਾ ਕੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਮੂਰਤੀ ਤੇ ਹਥੌੜਿਆਂ ਨਾਲ ਅਟੈਕ ਕਰਨਾ ਸੰਵਿਧਾਨ ਨੂੰ ਅੱਗ ਲਗਾਉਣੀ ਆ ਇਹ ਬਿਲਕੁਲ ਪ੍ਰੀ ਪਲੈਨਿੰਗ ਇਹ ਸਾਰਾ ਕੰਮ ਹੋਇਆ ਅਸੀਂ ਸਰਕਾਰ ਨੂੰ ਕਹਿੰਨੇ ਆ ਕਿ ਸਰਕਾਰ ਇਸ ਦੋਸ਼ੀ ਨੂੰ ਫੜ ਕੇ ਪਰਦਾ ਫਾਸ਼ ਕਰੇ ਕਿ ਕਿੰਨਾ ਲੋਕਾਂ ਦਾ ਇਹਦੇ ਪਿੱਛੇ ਹੱਥ ਆ ਉਸ ਨੂੰ ਜਾਰ ਕੀਤਾ ਜਾਵੇ ਤੋ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ